ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ, ਗੱਭਣ ਗਾਂ ਆ, ਤਿਆਰੀ 'ਚ ਹੀ ਆ, ਬਸ ਬਹੁਤਾ ਟਾਈਮ ਨਹੀਂ ਖੜਦਾ ਇਹਨੇ। ਤੇ ਬਾਕੀ ਇਹ ਵੀ ਗੱਭਣ ਆਪਣੀ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਪਾਸ ਜ਼ਰੂਰ ਕਰਵਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ ਗਾਵਾਂ ਦੇ ਤੁਸੀਂ ਤਿੰਨ ਚਾਰ ਦੱਸਣ ਦੇ ਸੀ।
ਉਹ ਗਾਵਾਂ ਭਾਜੀ ਤਿੰਨ ਸੀ ਤੇ ਉਹ ਦੋ ਹੁਣੇ ਗੱਡੀ ਵਾਲਿਆਂ ਨੇ ਲੱਲੀਆਂ ਜੇ। ਉਹ ਵੀ ਗੱਭਣਾ ਸੀ, ਹਾਂਜੀ, ਤਿਆਰ ਸੀ ਉਹ ਵੀ ਤੇ ਇਹ ਵੀ ਤਿਆਰ ਹੀ ਜੇ।
ਅੱਛਾ। ਅੱਛਾ।
ਹਾਂਜੀ ਹਾਂਜੀ, ਤੇ ਉਹ ਗੱਡੀ ਵਾਲਿਆਂ ਨੇ ਦੋ ਲੱਲੀਆਂ ਜੇ ਹੁਣੇ ਹੀ। ਮੈਂ ਸਵੇਰ ਦਾ ਉਡੀਕਣ ਡਿਆ ਵੀਰ, ਹੁਣ ਆਉਣਾ, ਲੇਟ ਹੋ ਗਏ ਤੁਸੀਂ।
ਠੀਕ। ਆਹ 10-15 ਮਿੰਟਾਂ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ, ਉਹ ਉਹਨਾਂ ਲੱਲੀਆਂ ਜੇ।
ਠੀਕ ਹੈ।
ਹਾਂਜੀ।
ਚਲੋ ਇਸ ਤਰ੍ਹਾਂ ਹੀ ਆ, ਆਈ ਚਲਾਈ ਚੱਲਦੀ ਰਹੇ ਤੇ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ, ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਰਮਨਦੀਪ ਜੀ, ਪਿੰਡ ਹਰਦੋਵਾਲ ਕਲਾਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
6284104047।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਦਿਖਾਉਣੀ ਆ ਆਪਾਂ, ਹੈਗੀ ਕ੍ਰੋਸ 'ਚ ਹੀ ਆ, ਤਿਆਰੀ ਜੀ ਆ ਲਗਭਗ ਹਨਾ, ਪੁੜੇ ਵੀ ਨੇ ਖਿੱਚ ਹੀ ਲਏ ਆ, ਕਿਤੇ ਇੱਕ ਦੋ ਦਿਨ ਹੀ ਖੜੂਗੀ ਹਨਾ।
ਹਾਂਜੀ, ਇੱਕ ਦੋ ਦਿਨ ਲੈਣੇ ਜੇ ਨੇ।
ਤੇ ਉਤਰਾ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ 15-16 ਲੀਟਰ ਕੱਢੂਗੀ ਜੀ।
ਅੱਛਾ।
ਹਾਂਜੀ, 15 ਲੀਟਰ ਤੇ ਆਰਾਮ ਨਾਲ ਇਹ ਚੋਏਗਾ।
ਅੱਛਾ, 15 ਕੁ ਲੀਟਰ ਦੇ ਕਰੀਬ ਜਿਹੜਾ ਦੁੱਧ ਇਹ ਚਵਾਈ ਜਾਊਗੀ।
ਹਾਂਜੀ, 15 ਲੀਟਰ ਵਾਲੀ ਹੈਗੀ ਜੀ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਉਤਰਾ ਥਣ ਥੁਣ ਓਕੇ ਸਾਰੇ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ।
ਹਾਂਜੀ, ਕੋਈ ਵਿੱਚ ਮਤਲਬ ਧਾਰ ਕੋਈ ਭੋਰ ਨਹੀਂ, ਕੋਈ ਕੁਛ ਨਹੀਂ ਹੈਗਾ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹੋਰ
ਬਾਕੀ ਹੈਗੀ ਇਹ ਆ ਵੀ ਕ੍ਰੋਸ 'ਚ ਆ ਤੇ ਥਣ ਕਾਫੀ ਕਮਾਲ ਦਾ ਲੱਗਾ ਵਾ। ਇਹਦੇ ਥਣ ਵੀ ਤੁਹਾਨੂੰ ਹੁਣੇ ਲਾਗੇ ਤੋਂ ਦਿਖਾ ਦਿੰਨੇ।
ਇਹ ਸੂਆ ਦੂਜਾ ਜੇ।
ਤੇ ਦੂਸਰਾ ਸੂਆ ਜਿਹੜਾ ਕਹਿੰਦੇ ਵੀ ਇਹਨੇ ਸੂਣਾ। ਬਾਕੀ ਇਹ ਢਿੱਲਾਂ ਹੈਗੀਆਂ ਵਾ ਹਵਾਨੇ 'ਚ, ਸੂੰਦਿਆਂ ਸੂੰਦਿਆਂ ਢਿੱਲਾਂ ਇਹਨੇ ਕੱਢ ਜਾਣੀਆਂ। ਲੈ ਜਾਓ ਅੱਗੇ, ਘੁਮਾ ਲਿਆ ਥੋੜਾ। ਆ ਜਾਓ, ਲੈ ਆਇਓ।
ਇਦਾਂ ਭਾਵੇਂ ਵੀਰ ਜੀ ਇੱਥੇ ਬਹਿ ਜਾਓ, ਇਦਾਂ ਹੀ ਬਹਿ ਜਾਓ ਥੱਲੇ ਭਾਵੇਂ।
ਅੱਛਾ ਜੀ।
ਹਾਂਜੀ। ਇਸ ਤਰ੍ਹਾਂ ਹੀ ਖਾਣ ਵੀ ਬਾਕੀ ਜਿੱਦਾਂ ਮਰਜ਼ੀ।
ਠੀਕ ਹੈ। ਤੇ ਬਾਕੀ ਆ ਹਵਾਨੇ ਦੇ ਨਾੜਾਂ ਵੀ ਆਪਾਂ ਦੇਖ ਸਕਦੇ ਚੰਗੀਆਂ ਤੇ ਥਣ ਵੀ ਚੰਗਾ ਲੱਗਾ। ਕਾਫੀ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਲੈ ਜੂ ਅਜੇ ਟਾਈਮ, ਬਾਕੀ ਢਿੱਲਾਂ ਢੁੱਲਾਂ ਹੈਗੀਆਂ ਜੀ ਅਜੇ।
ਅਜੇ ਢਿੱਲਾਂ ਕਾਫੀ ਹੈਗੀਆਂ ਵਾ, 2-4 ਦਿਨ ਅਜੇ ਇਹਨੇ ਲੈ ਹੀ ਜਾਣੇ ਆ। ਬਾਕੀ ਆ ਹਵਾਨਾ ਲਾਗੇ ਤੋਂ ਦੇਖ ਸਕਦੇ ਜੀ, ਨਾ ਦੇਖ ਸਕਦੇ। ਬਾਕੀ ਪੁੜੇ ਤੇ ਹੀ ਆ ਖਿੱਚਣ।
ਤੇ ਕਰੀਏ ਚੰਗੀ ਤਰ੍ਹਾਂ ਤਾਂ ਦੂਸਰੇ ਪਾਸੇ ਤੋਂ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਵਾ, ਬਰੀਕ ਬਰੀਕ ਜੀਆਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹ ਆ ਵੀ ਜਿਹੜੇ ਵੀਰ ਨੇ ਗਰਮੀਆਂ 'ਚ ਚੋਣੀ ਆ, ਸਾਰੀਆਂ ਗਰਮੀਆਂ ਜਿਹੜੀਆਂ ਕਢਾ ਦਊਗੀ ਚੰਗੀਆਂ। ਤੇ ਮੁੱਲ ਵੀ ਜੀ ਫਿਰ ਇਹਦਾ ਕਿੰਨਾ ਕੁ ਰੱਖੀਏ ਆਪਾਂ?
ਮੁੱਲ ਵੀਰ ਜੀ ਤੁਹਾਨੂੰ ਪਤਾ 50-50 ਦੀ ਵਿਕਣ ਆਏ ਤੇ ਟਾਈਮ ਦੇ ਵਿੱਚ ਹੁਣ।
ਹਾਂਜੀ,
ਤੇ ਅਸੀਂ ਹਾਂ ਨਾ ਹੀ ਮੈਂ ਤਾਂ ਨਾ 45 ਦੀ ਦੇ ਦਿੰਦੇ ਆ।
ਕਰ ਦਈਏ ਛੋਟ ਛਾਟ ਥੋੜੀ ਬਹੁਤੀ ਹੋਰ।
ਛੋੜ ਵੇਖ ਲਓ, ਕਰਾ ਲਓ ਜਿੰਨੀ ਕਰਾਉਣੀ ਜੇ।
ਕਰ ਦਿਓ, ਆਪ ਹੀ ਕਰ ਦਿਓ, ਕਿੰਨੇ ਦੀ ਕਰਦੇ ਜੀ?
41,000 ਦੀ ਦੇ ਦਈਏ।
41,000 ਦੀ।
ਹਾਂਜੀ,
41 ਦਾ ਕੀ ਦੇਣਾ, ਪੂਰੇ 40 ਦੀ ਦੇ ਦਈਏ ਫਿਰ ਤੇ।
1000 ਹੋਰ ਛੋੜ ਕਰ ਦਾਂਗੇ, 40 ਚੋਂ ਵੀ ਇੱਕ ਘੱਟ।
ਅੱਛਾ ਅੱਛਾ, 40 ਜਾਂ 1000 ਛੱਡ ਦੋਗੇ।
ਹਾਂਜੀ, 1000 ਛੱਡ ਦਾਂਗੇ।
ਠੀਕ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਥੋੜਾ ਬਹੁਤਾ ਉਨੀ ਇੱਕੀ ਛੋਟ ਛਾਟ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਥੋੜਾ ਥੋੜਾ ਬਸ ਛੋੜ ਛੱਪਾ ਹੀ ਹੋਣਾ ਇਹਦੇ ਵਿੱਚੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ, ਬਹੁਤ ਧੰਨਵਾਦ ਵੀਰ ਜੀ।
ਤੇ ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਵੀ ਕੋਈ ਪਾਸ ਕਰਕੇ ਖੜੇ ਆ ਨਾ, ਆਪਣੀ ਤਸੱਲੀ ਕਰਕੇ ਖੜੇ, ਜੋ ਵੀ ਆ ਆਪਣੀ ਇੱਥੋਂ ਹੀ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੋ ਜੀ।
ਹਾਂਜੀ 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 ਵੀਰ।